ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਤਿਆਰ ਤਿਊਰ ਹੋ ਗਏ ਆ ਤੇ ਹੁਣ ਆਪਾਂ ਚੱਲੇ ਆ ਤਲਵੰਡੀ। ਬਾਕੀ ਤੁਹਾਨੂੰ ਥੰਬਨੇਲ ਤੋਂ ਪਤਾ ਤਾਂ ਲੱਗ ਹੀ ਜਾਣਾ ਵੀ ਆਪਾਂ ਕੀ ਕਰਾਉਣ ਚੱਲੇ ਆ। ਤੇ ਹੁਣ ਤੁਹਾਨੂੰ ਮੈਂ ਰਾਹ ਦੇ ਵਿੱਚ ਜਾਂਦਿਆਂ ਵਿਖਾਉਣਾ ਵਾ ਕਲਿੱਪਾਂ। ਤੇ ਹੁਣ ਮੈਂ ਤੁਰਨ ਲੱਗਾ ਘਰੋਂ, ਤਿਆਰ ਤਿਊਰ ਹੋ ਗਏ, ਪੱਗ ਪੁੱਗ ਬੰਨ੍ਹ ਲਈ ਆ, ਲੜ ਨਹੀਂ ਪੂਰਾ ਆਇਆ ਪਰ। ਤੇ ਬਾਕੀ ਤੁਸੀਂ ਕਰ ਸਕਦੇ ਚੈੱਕ ਆਪਣਾ ਟਰੈਕਟਰ, ਕੱਪੜਾ ਕੁਪੜਾ ਮਾਰ ਦਿੱਤਾ ਸੀ ਆਪਾਂ। ਬਾਕੀ ਰੈਡੀ, ਹੁਣ ਮੈਂ ਬਾਹਰ ਕੱਢ ਕੇ ਤੇ ਬਸ ਆਪਾਂ ਤੁਰ ਪੈਣਾ। ਤੇ ਹੁਣ ਤੁਹਾਨੂੰ ਰਾਹ ਦੇ ਵਿੱਚ ਮਿਲਦੇ ਆ। ਤੇ ਗਾਇਸ, ਆਪਾਂ ਤੁਰ ਪਏ ਸੀ ਘਰੋਂ ਤੇ ਆਪਾਂ ਟਰੈਕਟਰ ਇੱਥੇ ਡੱਕ ਦਿੱਤਾ ਏ। ਤੇ ਹੁਣ ਇਹ ਵੀਰਾ ਆਉਂਦਾ ਪਿਆ, ਉਹ ਆ ਜਾਂਦਾ ਤੇ ਫਿਰ ਆਪਾਂ ਜਾਂਦੇ ਆ। ਕਿਵੇਂ ਆ? ਬਾਕੀ ਤੁਸੀਂ ਚੈੱਕ ਕਰ ਸਕਦੇ। ਮੈਂ ਤਾਂ ਲੰਡਾ ਜਿਹਾ ਹੋਰ ਤਰ੍ਹਾਂ ਹੀ ਲੱਗੀ ਜਾਂਦਾ ਚਲਾਉਣ 'ਚ ਵੀ। ਤੇ ਬਾਕੀ ਹੁਣ ਉਹਨੇ ਆ, ਉਹ ਆ ਜਾਂਦਾ, ਫਿਰ ਆਪਾਂ ਜਾਂਦੇ ਆ। ਇੱਕ ਸਾਈਡ ਜਿਹੇ ਤੇ ਕਰ ਲਾ। ਹਾਂ, ਕਰੋ ਚੈੱਕ ਗਾਇਸ।
ਇਹ ਮੜਿਆ ਇਹਨਾਂ।
ਹੁਣ ਹੋਣਗੇ ਸੈੱਟ ਮਗਰਾੜ, ਵੇਖੀਂ ਹੁਣ।
ਵੱਜ ਜਾਣੇ।
ਹਨਾ? ਹਾਂ, ਹੁਣ ਬਣੀ ਗੱਲ। ਅਜੇ ਤਾਂ ਕੱਲੀ ਯੂ ਪੈਪ ਹੀ ਲੱਗੀ ਏ। ਹਨਾ?
ਆਵਾਜ਼ ਬੰਦ ਕੀਤੀ।
ਨਾ ਨਾ, ਚੱਲਦੀ ਪਈ। ਚੱਲਣ ਤੇ ਕੋਈ ਨਹੀਂ ਹੁੰਦਾ।
ਹਾਂਜੀ।
ਲੰਮਾ ਚਾਹੀਦਾ।
ਨਹੀਂ, ਐਡਾ ਹੀ, ਐਡਾ ਹੀ। ਮਸ਼ੀਨ ਦੇ ਹਿਸਾਬ ਤੇ ਬਣਿਆ ਹੁੰਦਾ ਨਾ, ਮਸ਼ੀਨ ਦੇ ਮੋਗੇ ਦੇ ਹਿਸਾਬ ਤੇ।
ਤੈਨੂੰ ਪੁੱਛਿਆ ਮੈਂ ਕਿ ਇਹੀ ਆ ਤੇ ਆਹੋ।
ਸਾਲੇ ਕਹਿੰਦੇ ਪੱਤੀਆਂ ਪੁੱਠੀਆਂ ਲਾਈਆਂ।
ਮਿੱਤਰੋ, ਯੂ ਪੈਪ ਲੱਗ ਗਈ ਆਪਣੀ, ਤੁਸੀਂ ਚੈੱਕ ਕਰ ਸਕਦੇ ਸਾਰੇ ਜਣੇ। ਜੱਚ ਗਈ। ਜੱਚ ਗਈ।
ਹਨਾ, ਤੈਨੂੰ ਕਿਹਾ ਨੀ ਚਿੱਟੀ ਛਤਰੀ ਦੀ।
ਸਹੀ ਗੱਲ।
ਬਾਹਰ ਲਾਈਟ ਲੱਗ ਗਈ।
ਕਰੋ ਗਾਇਸ ਚੈੱਕ ਟਰੈਕਟਰ ਦੀ ਲੁੱਕ। ਜੱਚ ਗਈ ਨਾ ਛਤਰੀ। ਇਹਦੀ ਨਹੀਂ ਪਾਉਣੀ ਅਜੇ।
ਹੁਣ ਮਤਲਬ ਮੈਨੂੰ ਪਤਾ ਕੀ ਲੈ ਕੇ ਪਾਇਆ ਨੂੰ, ਤੇਰੇ ਤੋਂ ਮਾਲ ਨਹੀਂ ਦਿੱਤਾ ਜਾਂਦਾ ਨਾ, ਮੈਨੂੰ ਪਾਇਆ ਨਹੀਂ, ਨਹੀਂ ਮਾਲ ਕਹਿੰਦਾ ਤਾਂ ਮੇਰੇ ਪੈਸੇ ਪੂਰੇ।
ਹਿਸਾਬ ਕਿਤਾਬ
ਤੇ ਗਾਇਸ, ਕਰੋ ਚੈੱਕ, ਲੱਗ ਗਿਆ ਡੈਕ ਤੇ ਛਤਰੀ ਆਪਣਾ। ਦੱਸੋ ਕਿਵੇਂ ਲੱਗਿਆ ਕੰਮ? ਤੇ ਗਾਇਸ, ਆਪਾਂ ਡੈਕ ਡੁੱਕ ਲਵਾਤਾ ਸੀ, ਪਿੱਛੇ ਵੇਖ ਸਕਦੇ ਤੁਸੀਂ, ਤੇ ਛਤਰੀ ਵੀ ਆਪਾਂ ਲਵਾਤੀ ਸੀਗੀ। ਤੇ ਹੁਣ ਤੁਸੀਂ ਕਰੋ ਚੈੱਕ। ਤੇ ਬਾਕੀ ਹੁਣ ਤੁਹਾਨੂੰ ਘਰੇ ਜਾ ਕੇ ਚੰਗੀ ਤਰ੍ਹਾਂ ਵਿਖਾਵਾਂਗਾ ਤੇ ਨਾਲੇ ਦੱਸਾਂਗਾ ਤੁਹਾਨੂੰ ਵੀ ਕਿੰਨਾ ਕੀ ਆਪਾਂ ਨੂੰ ਪਿਆ, ਕਿਹੜੀ ਚੀਜ਼ ਕਿੰਨੇ ਵਿੱਚ ਪਈ ਏ। ਤੇ ਹੁਣ ਤੁਹਾਨੂੰ ਸਿੱਧਾ ਘਰੇ ਜਾ ਕੇ ਮਿਲਾਂਗੇ। ਜੇ ਇੱਕ ਅੱਧਾ ਸ਼ਾਟ ਲੈਣਾ ਹੈ ਤੇ ਵਿੱਚ ਲੈ ਲਵਾਂਗੇ ਵੀਡੀਓ ਦੇ। ਬਾਕੀ ਤੁਸੀਂ ਉੱਥੇ ਵੇਖੇ ਫਿੱਟ ਹੁੰਦੀ ਛਤਰੀ, ਡੈਕ ਡੁੱਕ ਜਦੋਂ ਆਪਾਂ ਕੀਤਾ ਫਿੱਟ, ਤੁਹਾਨੂੰ ਸਾਰਾ ਵਿਖਾਇਆ ਹੀ ਏ। ਬਾਕੀ ਤੁਹਾਨੂੰ ਹੁਣ ਉੱਥੇ ਜਾ ਕੇ ਮਿਲਦੇ ਆ ਘਰੇ। ਤੇ ਗਾਇਸ, ਆਪਾਂ ਹੁਣ ਘਰੇ ਆ ਗਏ ਸੀਗੇ ਤੇ ਪਿੱਛੇ ਆਪਾਂ ਟਰੈਕਟਰ ਡੱਕ ਦਿੱਤਾ ਏ। ਤੇ ਬਾਕੀ ਤੁਹਾਨੂੰ ਸਿਸਟਮ ਦੀ ਆਵਾਜ਼ ਸਾਰੀ ਆਪਾਂ ਸਵੇਰੇ ਚੈੱਕ ਕਰਾਵਾਂਗੇ, ਤੇ ਕਿਉਂਕਿ ਆਪਾਂ ਕਰਾ ਨਹੀਂ ਸਕਦੇ, ਮੈਂ ਸ਼ਾਰਟ ਵੀਡੀਓ ਪਾ ਦੇਵਾਂਗਾ, ਉਹਦੇ ਵਿੱਚ ਤੁਸੀਂ ਚੈੱਕ ਕਰ ਲਿਆ ਜੇ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਕਾਪੀਰਾਈਟ ਆ ਜਾਏਗਾ ਜੇ ਆਪਾਂ ਵਲੌਗ ਦੇ ਵਿੱਚ ਪਾਉਣੇ ਆ। ਜੇ ਆਪਾਂ ਸ਼ਾਰਟ 'ਚ ਪਾਵਾਂਗੇ ਫਿਰ ਨਹੀਂ ਕੋਈ ਚੱਕਰ ਹੈਗਾ। ਬਾਕੀ ਤੁਸੀਂ ਦੱਸੋ ਟਰੈਕਟਰ ਕਿੱਦਾਂ ਦਾ ਲੱਗਾ, ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ। ਤੇ ਜੇ ਵਲੌਗ ਵਧੀਆ ਲੱਗਾ ਤਾਂ। ਚਲੋ ਠੀਕ ਹੈ, ਬਾਏ ਬਾਏ।